ਇਹ ਜੀ ਇੱਥੇ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਹੈ ਤੇ ਕੈਲਗਰੀ ਆ ਕੇ ਦੇਖਿਆ ਤੇ ਇੱਥੇ ਪੜ੍ਹਿਆ ਇੱਥੇ ਗੁਰੂ ਨਾਨਕ gate campus, Gobind Sarovar high school. ਇਹ ਹਾਈ ਸਕੂਲ ਬਣਾਇਆ ਜਾ ਰਿਹਾ ਬੱਚਿਆਂ ਲਈ ਤੇ ਬੜਾ ਚੰਗਾ ਲੱਗਾ ਅੰਦਰ ਜਾ ਕੇ। ਗੁਰਦੁਆਰਾ ਸਾਹਿਬ ਹੈ ਸੱਜੇ ਹੱਥ ਤੇ ਐਫਰਟ ਕੀਤੀ ਜਾ ਰਹੀ ਹੈ ਕਿ ਇੱਥੇ ਹਾਈ ਸਕੂਲ, ਐਡਮਿਨਿਸਟ੍ਰੇਟਿਵ ਬਲਾਕ, ਅੰਦਰ ਕਲਾਸਰੂਮ ਵਗੈਰਾ ਬਣਾ ਰਹੇ ਨੇ। ਤੇ ਬੜੀ ਸੰਗਤ ਸੀ ਅੰਦਰ ਗੁਰਦੁਆਰਾ ਸਾਹਿਬ ਦਿਨ ਵੇਲੇ ਵੀ, ਦੁਪਹਿਰ ਵੇਲੇ। ਤੇ ਸਾਰਾ ਇਲਾਕਾ ਜਿਹੜਾ ਹੈ, ਸਾਰਾ ਨੇਬਰਹੁੱਡ, ਇਹ ਸਾਰਾ ਪੰਜਾਬੀਆਂ ਦਾ, ਸਿੱਖ ਫੈਮਲੀਜ਼। ਗੁਰਦੁਆਰਾ ਵੀ ਹੈ ਤੇ ਅੰਮ੍ਰਿਤਸਰੀ ਇੱਥੇ ਸਾਰੇ ਕਾਫੀ ਅੰਮ੍ਰਿਤਸਰ ਦਾ ਵੀ ਹੈ, ਅੰਮ੍ਰਿਤਸਰੀ ਕੁਲਚਾ, ਹੋਰ ਥਾਵਾਂ ਵੀ ਬਹੁਤ ਸਾਰੇ ਸਟੋਰ ਵਗੈਰਾ ਨੇ। ਤੇ ਇਹ ਸਾਰਾ ਪੂਰਾ ਪੰਜਾਬ ਹੀ ਇੱਕ ਤਰ੍ਹਾਂ ਨਾਲ ਬਣਿਆ ਪਿਆ ਹੈ। ਗੁਰੂ ਤੇਗ ਬਹਾਦਰ ਪਾਰਕ ਹੈ, ਇਹ ਦਿਖਾਵਾਂਗੇ ਅੱਗੇ ਜਾ ਕੇ। ਇੱਥੇ ਗੁਰੂ ਨਾਨਕ ਗੇਟ, ਸੜਕ ਦਾ ਨਾਮ ਹੈ ਗੁਰੂ ਨਾਨਕ ਗੇਟ, ਸੜਕ ਦਾ ਨਾਮ ਰੱਖਿਆ ਗਿਆ ਹੈ ਤੇ ਗੋਬਿੰਦ ਸਰਵਰ ਹਾਈ ਸਕੂਲ ਉਸ ਦਾ ਨਾਮ ਹੈ ਤੇ ਨਿਸ਼ਾਨ ਸਾਹਿਬ ਝੂਲ ਰਹੇ ਹਨ।